ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣੇ ਵਾਲੀ ਹੈ, ਉਹ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਕੱਟ ਪੀਸ ਲੈ ਰਹਿਣਗੇ ਜੀ FANDY ਸਿਲਕ ਦੇ ਵਿੱਚ। ਬਹੁਤ ਹੀ ਪਿਆਰੇ ਜਿਹੇ ਪੀਸ ਹੈ। ਪਹਿਲਾਂ ਵੀ ਅਸੀਂ ਤੁਹਾਡੇ ਵਾਸਤੇ ਇਹ ਵਾਲੇ ਪੀਸ ਲੈ ਕੇ ਆਏ ਸੀ, ਡਿਮਾਂਡ ਵੀ ਬਹੁਤ ਹੈ ਇਹਨਾਂ ਪੀਸਾਂ ਦੀ। ਤੇ ਮੇਰੀਆਂ ਭੈਣਾਂ ਨੂੰ ਪਤਾ ਹੀ ਹੈ ਸਟੱਫ ਕਿੱਦਾਂ ਦਾ, ਸਭ ਨੇ ਬਾਏ ਕਰ ਲਿਆ ਜੀ। ਜਿਨ੍ਹਾਂ ਕੋਲੇ ਪੀਸ ਪਹੁੰਚੇ ਆ, ਸਭ ਨੂੰ ਪਤਾ ਕਿੱਦਾਂ ਦਾ ਸਟੱਫ ਆ। ਬਹੁਤ ਫਾਈਨ ਤੇ ਸੌਫਟ ਸਟੱਫ ਰਹਿਣ ਵਾਲਾ। ਜਿਹੜੀ ਲਾਈਨਿੰਗ ਸਿਰਫ ਕਾਟਨ ਲਾਈਨਿੰਗ ਹੀ ਯੂਜ਼ ਹੋਣੀ ਆ, ਕੋਈ ਟਾਪਟੇ ਦੀ ਲੋੜ ਨਹੀਂ ਹੈਗੀ ਇਹਦੇ ਨੀਚੇ ਲਗਾਉਣ ਲਈ। ਤੇ ਕਾਫੀ ਡਿਮਾਂਡ ਹੈ ਇਹਨਾਂ ਪੀਸਾਂ ਦੀ ਤੇ ਦੁਬਾਰਾ ਰੀਸਟਾਕ ਕੀਤੇ ਆ ਜੀ। ਪ੍ਰਾਈਸ ਰਹੂਗੀ ਛੇ ਸੌ ਰੁਪਏ, ਸਾਢੇ ਸੱਤ ਮੀਟਰ ਤੁਹਾਨੂੰ ਕੱਪੜਾ ਮਿਲਣਾ। ਇੱਕ ਪੀਸ ਰਹੂਗਾ ਤਿੰਨ ਮੀਟਰ ਦਾ ਜਾਂ ਸਾਢੇ ਤਿੰਨ ਮੀਟਰ ਦਾ, ਠੀਕ ਹੈ ਜੀ। ਸੱਤ ਮੀਟਰ, ਸਾਢੇ ਸੱਤ ਮੀਟਰ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ ਸਿਰਫ ਛੇ ਸੌ ਦੇ ਵਿੱਚ, ਠੀਕ ਹੈ ਜੀ। ਜਿਹੜਾ ਇਹ ਵਾਲਾ ਸਟੱਫ ਹੈ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਜੀ। ਇਹਦੀ ਕੋਈ ਵੀ ਕਾਪੀ ਨਹੀਂ ਹੈ, ਡੁਪਲੀਕੇਟ ਸਟੱਫ ਨਹੀਂ ਹੈ। ਕਈ ਵੀ ਤੁਹਾਨੂੰ ਪ੍ਰਾਈਸ ਘੱਟ ਵੀ ਮਿਲ ਜੂਗੀ, ਪਰ ਇਹ ਡੁਪਲੀਕੇਟ ਨਹੀਂ ਹੈ ਜੀ। ਇਹ ਕੱਟ ਪੀਸਾਂ ਦੇ ਵਿੱਚ ਹੀ ਤੁਹਾਨੂੰ ਸੱਤ ਸਾਢੇ ਸੱਤ ਮੀਟਰ ਕੱਪੜਾ ਮਿਲਣਾ ਸਾਢੇ ਛੇ ਸੌ ਦਾ, ਤਿੰਨ ਸੌ ਦਾ ਇੱਕ ਪੀਸ ਰਹਿਣ ਵਾਲਾ ਜੀ। ਇਹ ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਰਹਿਣ ਵਾਲਾ। ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਏ ਵੀ ਕੀਤੇ ਵਾਲੇ ਪੀਸ ਤੇ ਕਾਫੀ ਪੀਸ ਇਹਦੇ ਵਿੱਚ ਡਬਲ ਟੋਨ ਦੇ ਵਿੱਚ ਵੀ ਰਹਿਣਗੇ। ਦੇਖੋ ਜੀ, ਡਬਲ ਟੋਨ ਦੇ ਵਿੱਚ ਵੀ ਤੁਹਾਨੂੰ ਪੀਸ ਮਿਲਣ ਵਾਲੇ ਆ, ਜੋ ਕਾਫੀ ਟ੍ਰੈਂਡਿੰਗ ਪੀਸ ਰਹਿਣ ਵਾਲੇ ਜੀ ਡਬਲ ਟੋਨ ਦੇ ਵਿੱਚ, ਤੇ ਬਾਕੀ ਸਿੰਗਲ ਕਲਰ ਵਿੱਚ ਵੀ ਰਹਿਣ ਵਾਲੇ ਆ। ਸਾਰੇ ਪੀਸ ਤੁਹਾਨੂੰ ਦਿਖਾਵਾਂਗੇ ਅਸੀਂ ਕਲਰ ਤੇ ਚੈੱਕ ਕਰ ਲਓ ਜੀ। ਜੋ ਵੀ ਤੁਹਾਨੂੰ ਪੀਸ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹਦੇ ਉੱਪਰ ਹੈਂਡ ਵਰਕ ਕਰੋ, ਪਲੇਨ ਸੂਟ ਵੀ ਰੈਡੀ ਕਰ ਸਕਦੇ ਹੋ। ਦੇਖੋ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਕਿੱਦਾਂ ਸੂਟ ਬਣਨਾ ਜੀ ਰੈਡੀ ਹੋ ਕੇ।
ਥੱਲੇ ਬੈਠ ਕੇ ਕਸੀਦਾ ਕੱਟਦੀ, ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ। ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰ ਨੀ। ਥੱਲੇ ਬੈਠ ਕੇ ਕਸੀਦਾ ਕੱਟਦੀ, ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ। ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰ ਨੀ।
ਜੀ, ਇਹ ਮਹਿਰੂਨ ਤੇ ਬਲੂ ਸ਼ੇਡ ਵਿੱਚ ਰਹੂਗਾ ਜੀ, ਡਬਲ ਟੋਨ ਦਾ ਪੀਸ ਹੈ, ਠੀਕ ਹੈ ਜੀ। ਤਿੰਨ ਪੀਸ ਮਿਲਣਗੇ। ਤੁਸੀਂ ਇਹਦੇ ਵਿੱਚ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ, ਦੋ ਪੀਸ ਵੀ ਲੈ ਸਕਦੇ ਹੋ, ਤਿੰਨ ਪੀਸ ਵੀ ਲੈ ਸਕਦੇ ਹੋ। ਕੱਟ ਰਹੂਗੀ ਤਿੰਨ ਮੀਟਰ ਤੋਂ ਲੈ ਕੇ ਸਾਢੇ ਤਿੰਨ ਮੀਟਰ ਤੱਕ, ਇੱਕ ਪੀਸ ਦੀ ਕੱਟ ਰਹੂਗੀ। ਇਹ ਵਾਲੇ ਡਬਲ ਟੋਨ ਦੇ ਵਿੱਚ ਹੈ, ਇਹਦੇ ਵਿੱਚ ਮਹਿਰੂਨ ਵੀ ਸ਼ੇਡ ਹੈ ਤੇ ਬਲੂ ਸ਼ੇਡ ਵੀ ਹੈ। ਡਬਲ ਟੋਨ ਦੇ ਵਿੱਚ ਪੀਸ ਹੈ ਜੀ, ਤਿੰਨ ਪੀਸ ਹੈ ਜੀ ਸੇਮ। ਇਹ ਮਿਲੂਗਾ ਤੁਹਾਨੂੰ ਵਾਈਨ ਕਲਰ। ਦੇਖੋ ਜੀ, ਵਾਈਨ ਕਲਰ ਹੈ, ਇਹਦਾ ਇੱਕ ਪੀਸ ਤੁਹਾਨੂੰ ਹੋਰ ਮਿਲ ਜੂਗਾ। ਨੀਚੇ ਪਿਆ ਜੀ ਆਹ ਵਾਲਾ ਪੀਸ ਲੈ ਸਕਦੇ ਹੋ, ਵਾਈਨ ਕਲਰ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਡਬਲ ਟੋਨ ਦੇ ਵਿੱਚ ਰਹੂਗਾ, ਮਸਟਰਡ ਤੇ ਬਲੂ ਜੀ, ਇਹਦੇ ਵਿੱਚ ਡਬਲ ਟੋਨ ਦੀ ਸ਼ੇਡ ਹੈ, ਠੀਕ ਹੈ ਜੀ। ਤਿੰਨ, ਲਓ ਜੀ, ਚਾਰ ਪੀਸ ਮਿਲਨੇ ਆ ਤੁਹਾਨੂੰ, ਠੀਕ ਹੈ ਜੀ। ਜੇ ਸੇਮ ਸੂਟ ਬਣਾਉਣੇ ਆ, ਦੋ ਦੋ ਪੀਸ ਲੈ ਲਓ ਜੀ। ਦੇਖੋ, ਡਬਲ ਟੋਨ ਦੇ ਵਿੱਚ ਮਿਲਣਾ ਤੁਹਾਨੂੰ, ਬਹੁਤ ਹੀ ਸੋਹਣਾ ਜਿਹਾ ਕਲਰ ਰਹਿਣ ਵਾਲਾ। ਚੈੱਕ, ਕਾਪਰ ਸ਼ੇਡ ਦੇ ਵਿੱਚ ਰਹੂਗਾ, ਪਰ ਵੀਡੀਓ ਵਿੱਚ ਥੋੜਾ ਜਿਹਾ ਹੋਰ ਹੀ ਕਲਰ ਆ ਰਿਹਾ, ਪਰ ਇਹ ਕਾਪਰ ਸ਼ੇਡ ਦੇ ਵਿੱਚ ਪੀਸ ਹੈ, ਬਹੁਤ ਹੀ ਪਿਆਰੇ ਜੇ। ਲਓ ਜੀ, ਇਹ ਲਵੈਂਡਰ ਕਲਰ ਦੇ ਵਿੱਚ ਆਉਣਗੇ ਜੀ। ਦੋ ਪੀਸ ਮਿਲਣੇ ਤੁਹਾਨੂੰ, ਸਿਰਫ ਦੋ ਪੀਸ ਹੀ ਸਾਡੇ ਕੋਲੇ ਅਵੇਲੇਬਲ। ਜਿਹੜੀ ਮੇਰੀ ਭੈਣ ਨੇ ਬਾਈ ਕਰਨੇ ਆ, ਉਹ ਲੈ ਸਕਦੀ ਹੈ, ਠੀਕ ਹੈ ਜੀ। ਤੇ ਚੈੱਕ ਕਰੋ ਜੀ ਬਲੈਕ ਦੇ, ਬਲੈਕ ਦੇ ਤੁਹਾਨੂੰ ਤਿੰਨ ਪੀਸ ਮਿਲ ਜਾਣੇ ਆ। ਲਓ ਜੀ, ਇਹ ਬਲੈਕ 'ਚ ਰਹਿਣਗੇ। ਇਹ ਰਹੂਗਾ ਜੀ ਪਰਪਲ ਸ਼ੇਡ, ਜਿਹਨੂੰ ਬੈਂਗਣੀ ਕਲਰ ਵੀ ਕਹਿ ਸਕਦੇ ਆ। ਦੋ ਪੀਸ ਇਹ ਆ ਜੀ, ਠੀਕ ਹੈ ਜੀ, ਲੈ ਸਕਦੇ ਹੋ ਦੋ ਪੀਸ। ਇੱਕ ਪੀਸ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਲਓ ਜੀ, ਤੇ ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਤੁਸੀਂ ਮੈਚਿੰਗ ਲੈ ਸਕਦੇ ਹੋ, ਕਿਸੇ ਨੇ ਇੱਕ ਪੀਸ ਵੀ ਲੈ ਸਕਦੇ ਹੋ, ਕੱਲੀ ਸ਼ਰਟ ਬਣਾਉਣੀ ਸ਼ਰਟ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਦੇਖੋ ਜੀ, ਇਹ ਵਾਲਾ ਰਹੂਗਾ ਮਸਟਰਡ ਜੀ ਸ਼ੇਡ ਦੇ ਵਿੱਚ, ਇਹ ਮਸਟਰਡ ਸ਼ੇਡ ਦੇ ਵਿੱਚ ਰਹਿਣੇ ਆ ਪੀਸ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲੇ ਆ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਗ੍ਰੇ ਆ, ਠੀਕ ਹੈ ਜੀ। ਗ੍ਰੇ ਬੇਸ ਦੇ ਵਿੱਚ ਤੁਹਾਨੂੰ ਇੱਕ ਹੀ ਪੀਸ ਮਿਲਣਾ, ਇਹ ਤੁਸੀਂ ਮੈਚਿੰਗ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਆਹ ਵਾਲਾ ਪੀਸ ਦੇਖ ਲਓ ਜੀ, ਇਹ ਵਾਲੇ ਦੋਨਾਂ ਪੀਸਾਂ ਨੂੰ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਜਾਂ ਇਕੱਲਾ ਗ੍ਰੇ ਪੀਸ ਲੈਣਾ ਤੇ ਗ੍ਰੇ ਪੀਸ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਇਹਦੀ ਵੀ ਐਦਾਂ ਮੈਚਿੰਗ ਕਰ ਸਕਦੇ ਹੋ ਆਪਸ ਵਿੱਚ ਦੋਨਾਂ ਪੀਸਾਂ ਦੀ, ਠੀਕ ਹੈ ਜੀ। ਇੱਕ ਇਕੱਲਾ ਪੀਸ ਲੈਣਾ ਚਾਹੋ ਇਕੱਲਾ ਲੈ ਸਕਦੇ ਹੋ। ਇਹ ਆਊਗਾ ਜੀ ਰੈੱਡ ਕਲਰ ਦੇ ਵਿੱਚ। ਲਓ, ਇਹ ਰੈੱਡ ਕਲਰ ਦੇ ਦੋ ਪੀਸ ਮਿਲਣਗੇ। ਇਹ ਮਸਟਰਡ ਸ਼ੇਡ ਦੇ ਵਿੱਚ ਮਿਲਣਗੇ ਦੋ ਪੀਸ ਤੁਹਾਨੂੰ। ਲਓ, ਇਹ ਮਸਟਰਡ ਸ਼ੇਡ ਦੇ ਵਿੱਚ ਰਹਿਣੇ ਆ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਰਹਿਣੇ ਆ। ਇਹ ਵਾਲਾ ਪੀਸ ਥੋੜਾ ਜਿਹਾ ਅਲੱਗ ਹੈ, ਇਹਦੇ ਵੀ ਤੁਹਾਨੂੰ ਦੋ ਪੀਸ ਮਿਲਣਗੇ। ਇੱਕ ਪੀਸ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਨੇ ਨਾਲ ਦਾ ਜੀ, ਠੀਕ ਹੈ ਜੀ। ਇਹ ਮਸਟਰਡ ਸ਼ੇਡ ਆ, ਬੜਾ ਪਿਆਰਾ ਜਿਹਾ, ਹਲਦੀ ਫੰਕਸ਼ਨ ਲਈ ਰੈਡੀ ਕਰ ਸਕਦੇ ਹੋ ਤੁਸੀਂ ਇਹਨਾਂ ਪੀਸਾਂ ਨੂੰ। ਤੇ ਇਹ ਵਾਲਾ ਮਿਲੂਗਾ ਔਰੰਜ ਮੈਂਗੋ ਸ਼ੇਡ ਦੇ ਵਿੱਚ, ਠੀਕ ਹੈ। ਔਰੰਜ ਮੈਂਗੋ ਸ਼ੇਡ ਦੇ ਵਿੱਚ ਮਿਲਣੇ ਤੁਹਾਨੂੰ ਤਿੰਨ ਪੀਸ। ਲਓ ਚੈੱਕ ਕਰੋ ਜੀ, ਬਹੁਤ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਇਹ ਵਾਲੇ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਇਹਨੂੰ ਅਸੀਂ ਬੋਲ ਸਕਦੇ ਆ ਜਿਹਨੂੰ ਜ਼ਹਿਰ ਮੋਰੀਆ ਜਿਹਾ ਕਲਰ ਵੀ ਕਹਿ ਸਕਦੇ ਆ, ਠੀਕ ਹੈ ਜੀ। ਇਹ ਵਾਲਾ ਕਲਰ ਬਹੁਤ ਪਿਆਰੇ ਜਿਹੇ ਪੀਸ ਹੈ ਰਹਿਣ ਵਾਲੇ। ਦੋ ਪੀਸ ਤੁਹਾਨੂੰ ਸੇਮ ਇਹ ਵਾਲੇ ਕਲਰ ਦੇ ਮਿਲਣੇ ਆ। ਕਲਰ ਆ ਰਿਹਾ ਡਲ, ਕਿਉਂਕਿ ਇਦਾਂ ਦਾ ਕਲਰ ਹਮੇਸ਼ਾ ਡਲ ਆਉਂਦਾ ਹੁੰਦਾ ਹਨਾ, ਤੇ ਤੁਹਾਨੂੰ ਪਤਾ ਹੀ ਹੈ ਜੀ ਕਲਰ ਬਹੁਤ ਪਿਆਰਾ ਜਿਹਾ ਹੁੰਦਾ ਇਹ ਵਾਲਾ, ਠੀਕ ਹੈ। ਦੋ ਪੀਸ ਇਹ ਮਿਲਣਗੇ ਸੇਮ, ਤੇ ਦੋ ਪੀਸ ਹੀ ਤੁਹਾਨੂੰ ਇਹ ਵਾਲਾ ਪੈਣਗੇ ਮੋਰ ਪੰਖੀਆ ਜਿਹਾ। ਦੇਖੋ ਬਹੁਤ ਪਿਆਰਾ ਜਿਹਾ ਕਲਰ ਹੈ, ਇਹ ਵੀ ਡਲ ਆ ਰਿਹਾ ਜੀ। ਪਰ ਇਹ ਜਿਹੜੇ ਆਹ ਵਾਲੇ ਕਲਰ ਹੁੰਦੇ ਨੇ ਡਲ ਹੀ ਆਉਂਦੇ ਆ। ਤੁਹਾਨੂੰ ਦੂਰ ਤੋਂ ਦਿਖਾ ਦਿੰਦੇ ਕਿੱਦਾਂ ਦੇ ਪੀਸ ਰਹਿਣਗੇ। ਐਦਾਂ ਦੇਖ ਲਓ ਜੀ, ਥੋੜਾ ਜਿਹਾ ਸਾਈਡ ਤੋਂ ਦੇਖ ਲਓ ਤੁਸੀਂ। ਲਓ ਸਾਈਡ ਤੋਂ ਦੇਖ ਲਓ ਜੀ ਕਿੱਦਾਂ ਦਾ ਕਲਰ ਹੈ ਇਹ, ਪਰ ਨਹੀਂ ਆ ਰਿਹਾ ਜੀ, ਬਿਲਕੁਲ ਸਹੀ ਕਲਰ ਨਹੀਂ ਆ ਰਿਹਾ ਇਹਦਾ। ਤੇ ਇਹ ਵਾਲਾ ਦੇਖੋ ਜੀ, ਇਹ ਬਲੂ ਸ਼ੇਡ ਦੇ ਵਿੱਚ ਹੈ, ਇਹ ਵੀ ਡਬਲ ਟੋਨ ਦੇ ਵਿੱਚ ਰਹਿਣੇ ਆ। ਇਹਦੇ ਵਿੱਚ ਗ੍ਰੀਨ ਜੀ ਸ਼ੇਡ ਵੀ ਆ ਰਹੀ ਹੈ ਜੀ, ਬਲੂ ਦੇ ਵਿੱਚ ਗ੍ਰੀਨ ਸ਼ੇਡ ਆ ਰਹੀ ਹੈ, ਡਬਲ ਟੋਨ ਦੇ ਵਿੱਚ ਰਹਿਣਗੇ ਜੀ ਇਹ ਵੀ ਪੀਸ। ਲਓ ਜੀ, ਬਲੂ ਗ੍ਰੇ ਜਾਂ ਰਾਇਲ ਬਲੂ ਦੀ ਸ਼ੇਡ ਵੀ ਹੈ ਤੇ ਗ੍ਰੀਨ ਸ਼ੇਡ ਵੀ ਹੈ ਇਹਦੇ ਵਿੱਚ, ਇਹਨਾਂ ਪੀਸਾਂ ਦੇ ਵਿੱਚ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਰਾਇਲ ਬਲੂ ਦੀ ਸ਼ੇਡ ਵੀ ਹੈ ਤੇ ਗ੍ਰੀਨ ਜੀ ਸ਼ੇਡ ਵੀ ਹੈ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਕਰੋ। ਲਓ ਜੀ, ਦੋ ਦੋ ਪੀਸ ਲੈ ਸਕਦੇ ਹੋ ਤੁਸੀਂ ਸੇਮ ਸਾਡੇ ਕੋਲੋਂ ਇਦਾਂ ਦੇ।
ਦੇਖੋ ਜੀ, ਆਹ ਵਾਲਾ ਕਲਰ ਦੇਖੋ ਜੀ, ਫਰੋਜ਼ੀ ਕਲਰ ਦੇ ਵਿੱਚ ਆਉਣਗੇ ਇਹ ਵਾਲੇ ਪੀਸ। ਕਲਰ ਡਲ ਆਉਂਦਾ ਹੁੰਦਾ ਜੀ ਫਰੋਜ਼ੀ ਕਲਰ ਹਮੇਸ਼ਾ ਹੀ, ਠੀਕ ਹੈ ਜੀ। ਇਹ ਵੀ ਫਰੋਜ਼ੀ ਕਲਰ 'ਚ ਮਿਲਣਗੇ, ਡਲ ਆਉਂਦਾ ਹੁੰਦਾ ਕਲਰ, ਪਰ ਫਰੋਜ਼ੀ ਕਲਰ ਦੇ ਵਿੱਚ ਰਹਿਣੇ ਆ ਪੀਸ ਇਹ, ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਤੁਹਾਨੂੰ ਵਾਈਨ ਸ਼ੇਡ ਦੇ ਵਿੱਚ, ਡਬਲ ਸ਼ੇਡ ਦੇ ਵਿੱਚ ਮਿਲਣਗੇ ਜੀ। ਵਾਈਨ ਸ਼ੇਡ ਦੇ ਪੀਸ ਹੈ, ਮਹਿਰੂਨ ਜਿਹੀ ਸ਼ੇਡ ਵੀ ਆਂਦੀ ਹੈ। ਰੈੱਡ ਕਲਰ ਦੇ ਫਿਰ ਦੋ ਪੀਸ ਮਿਲਣਗੇ। ਇਹ ਪੀਚ ਕਲਰ ਦੇ ਵਿੱਚ ਰਹੂਗਾ ਜੀ। ਪੀਚ ਕਲਰ ਤੇ ਡਾਰਕ ਪੀਚ ਕਲਰ ਦੋਨੋਂ ਆਪਸ ਵਿੱਚ ਮੈਚਿੰਗ ਕਰਕੇ ਤੁਸੀਂ ਲੈ ਸਕਦੇ ਹੋ ਜੀ, ਠੀਕ ਹੈ ਜੀ। ਅੱਗੇ ਪੀਸ ਤੁਹਾਨੂੰ ਚੈੱਕ ਕਰਵਾਉਣੀ ਆ। ਲਓ ਜੀ, ਇਹ ਵਾਲੇ ਚੈੱਕ ਕਰੋ ਜੀ। ਲਓ ਜੀ, ਇਹ ਵਾਲੇ ਚੈੱਕ ਕਰੋ, ਕਲਰ ਦੇਖੋ ਜੀ। ਇਹ ਕਲਰ ਰਹੂਗਾ ਜੀ ਮੋਰ ਪੰਖੀਆ ਕਲਰ ਰਹਿਣ ਵਾਲਾ ਜੀ ਇਹ ਵਾਲਾ, ਪਰ ਕਲਰ ਸਹੀ ਨਹੀਂ ਆਉਂਦਾ ਵੀਡੀਓ ਦੇ ਵਿੱਚ। ਮੋਰ ਪੰਖੀਆ ਕਲਰ ਹੈ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ ਇਹ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਸੀ ਗ੍ਰੀਨ ਜਿਹਾ ਕਲਰ ਆਉਂਦਾ, ਡਾਰਕ ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਸਾ, ਠੀਕ ਹੈ ਜੀ। ਚੈੱਕ ਕਰੀ ਚੱਲੋ। ਇਹ ਮੈਂਗੋ ਸ਼ੇਡ ਦੇ ਵਿੱਚ ਆਉਣਗੇ। ਇਹ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ। ਲਓ, ਵਾਈਨ ਸ਼ੇਡ ਦੇ ਡਬਲ ਸ਼ੇਡ ਦੇ ਵਿੱਚ ਪੀਸ ਹੈ, ਡਬਲ ਟੋਨ ਦੇ ਵਿੱਚ ਰਹਿਣਗੇ ਜੀ, ਡਬਲ ਟੋਨ ਦੇ ਵਿੱਚ ਰਹਿਣੇ ਆ ਇਹ। ਤੇ ਇਹ ਵੀ ਮੈਂਗੋ ਸ਼ੇਡ ਦੇ ਵਿੱਚ ਆਣਗੇ ਜੀ, ਠੀਕ ਹੈ ਜੀ। ਇਹ ਆਉਣਗੇ ਜੀ ਮੋਰ ਪੰਖੀਆ ਕਲਰ। ਲਓ, ਇਹ ਮੋਰ ਪੰਖੀਆ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਮੋਰ ਪੰਖੀਆ ਕਲਰ ਵਿੱਚ ਬਲੂ ਜਿਹੀ ਸ਼ੇਡ ਦੇ ਵਿੱਚ ਆਉਣੇ ਆ ਜੀ ਇਹ ਵਾਲੇ ਪੀਸ। ਚਾਰ ਪੀਸ ਲੈ ਸਕਦੇ ਹੋ, ਠੀਕ ਹੈ ਜੀ। ਇਹ ਵੀ ਮੋਰ ਪੰਖੀਆ ਕਲਰ, ਬਹੁਤ ਸੋਹਣੇ ਸੋਹਣੇ ਕਲਰ ਰਹਿਣ ਵਾਲੇ ਜੀ, ਬਹੁਤ ਹੀ ਪਿਆਰੇ ਪਿਆਰੇ, ਠੀਕ ਹੈ। ਵੀਡੀਓ ਦੇ ਵਿੱਚ ਬਿਲਕੁਲ ਨਹੀਂ ਸਹੀ ਕਲਰ ਆਉਂਦੇ। ਜੇ ਦੋ ਲੈਣੇ ਆ ਤਾਂ ਸਾਨੂੰ ਬਿਲਕੁਲ ਲਿਖ ਕੇ ਭੇਜੋ ਜੀ, ਕਿਉਂਕਿ ਸਾਨੂੰ ਦੁਬਾਰਾ ਪੁੱਛਣਾ ਪੈਂਦਾ ਮੈਸੇਜ ਕਰਕੇ ਵੀ ਦੋ ਪੀਸ ਲੈਣੇ ਆ। ਜਿੰਨੇ ਤੁਸੀਂ ਪੀਸ ਲੈਣੇ ਆ ਪਹਿਲਾਂ ਹੀ ਸਾਨੂੰ ਲਿਖ ਕੇ ਸੈਂਡ ਕਰ ਦਿਓ ਵੀ ਦੀਦੀ ਇੱਦਾਂ ਦੇ ਦੋ ਪੀਸ ਦੇ ਦਿਓ, ਠੀਕ ਹੈ ਜੀ, ਜਾਂ ਤਿੰਨ ਪੀਸ ਦੇ ਦਿਓ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬੜਾ ਸੋਹਣਾ ਜਿਹਾ ਕਲਰ ਹੈ। ਦੇਖੋ ਜੀ, ਇਹ ਕਲਰ ਕਹਿ ਸਕਦੇ ਹਾਂ ਪੀਚ ਤੇ ਬਲੂ ਦਾ, ਪੀਚ ਤੇ ਬਲੂ ਦਾ ਦੋ ਡਬਲ ਟੋਨ ਦੇ ਵਿੱਚ ਰਹਿਣਗੇ। ਇਹ ਮਿਲੂਗਾ ਤੁਹਾਨੂੰ ਪਰਪਲ ਕਲਰ ਦੇ ਵਿੱਚ। ਲਓ, ਜਿਹੜਾ ਵੀਡੀਓ ਦੇ ਵਿੱਚ ਕਲਰ ਆਇਆ ਸੀ ਨਾ ਪਰਪਲ, ਉਹ ਵਾਲਾ ਪਰਪਲ ਕਲਰ ਹੈ ਜੀ। ਦੇਖੋ, ਇਹ ਪਰਪਲ ਕਲਰ ਦੇ ਵਿੱਚ ਮਿਲਣਗੇ ਤੁਹਾਨੂੰ। ਤੇ ਇਹ ਵਾਲਾ ਦੇਖੋ ਜੀ, ਇਹ ਵੀ ਮਹਿਰੂਨ ਦੇ ਵਿੱਚ ਰਹਿਣਗੇ, ਡਬਲ ਟੋਨ ਦੇ ਵਿੱਚ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਅੱਜ ਦੇ, ਠੀਕ ਹੈ ਜੀ। ਇਹਨਾਂ ਜਿਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਜਿਹੜੇ ਵੀ ਤੁਹਾਨੂੰ ਕਲਰ ਚਾਹੀਦਾ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। Thank you ਜੀ।